ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ? ਸਭ ਚੜ੍ਹਦੀ ਕਲਾ ਜੀ? ਹੋਰ ਕਿੱਦਾਂ ਫੇਸਬੁੱਕ ਫੈਮਿਲੀ, ਸਾਰੇ ਠੀਕ ਠਾਕ ਜੀ? ਇੰਸਟਾਗ੍ਰਾਮ ਵਾਲਿਓ, ਠੀਕ ਠਾਕ ਜੀ? ਰੀਲਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਿਚਨ ਵਾਸਤੇ ਪਲਾਸਟਿਕ ਦੇ ਡੱਬੇ। ਇੱਕੋ ਤਰ੍ਹਾਂ ਦੇ ਯਾਨੀ ਕਿ ਸੈੱਟ ਆ ਜਾਂਦੇ ਆ, ਤਿੰਨ ਪੀਸ ਦਾ ਸੈੱਟ ਆਏਗਾ, ਸਟਾਰਟਿੰਗ ਹੋ ਜਾਏਗਾ ਤਿੰਨ ਸੌ ਐਮ ਐਲ ਤੋਂ। ਯਾਨੀ ਕਿ ਆਹ ਸੈੱਟ ਆ, ਜਿਸ ਤਰ੍ਹਾਂ ਤਿੰਨ ਪੀਸ ਦੀ ਪੈਕਿੰਗ ਹੈ, ਇਹ ਤਿੰਨ ਸੌ ਐਮ ਐਲ ਸਾਈਜ਼ ਹੈ, ਤਿੰਨ ਸੌ ਐਮ ਐਲ ਕਪੈਸਿਟੀ ਹੈ, ਯਾਨੀ ਕਿ ਪਾਈਆ ਚੀਜ਼ ਪਾ ਸਕਦੇ ਜੀ। ਇਸ ਤੋਂ ਵੱਡਾ ਸਾਈਜ਼ ਚਾਹੀਦਾ ਹੋਵੇ, ਫਿਰ ਅੱਧਾ ਕਿਲੋ ਆ ਜਾਏਗਾ। ਪ੍ਰਿੰਟ ਦੇਖੋ ਕਿੱਡਾ ਸ਼ਾਨਦਾਰ, ਪਲਾਸਟਿਕ ਵੀ ਵਧੀਆ ਹੈਵੀ, ਸ਼ਕਤੀ ਕੰਪਨੀ ਦਾ ਆ ਜਾਏਗਾ। ਠੀਕ ਹੈ ਜੀ, ਇਹ ਅੱਧਾ ਕਿਲੋ ਵਾਲਾ ਸਾਈਜ਼ ਆ ਜਾਂਦਾ। ਠੀਕ ਹੈ ਜੀ, ਇਸ ਤੋਂ ਬਾਅਦ ਫਿਰ ਆ ਜਾਏਗਾ ਜੀ ਤਿੰਨ ਪਾ ਵਾਲਾ ਸਾਈਜ਼ ਆ। ਤਿੰਨ ਪਾ ਦੀ ਕਪੈਸਿਟੀ ਹੈ, ਤਿੰਨ ਪਾ ਚੀਜ਼ ਯਾਨੀ ਕਿ ਪੈ ਜਾਂਦੀ ਹੈ, ਕੋਈ ਦਾਲ ਵਗੈਰਾ ਪਾਉਣੀ ਜਾਂ ਕੁਝ ਵੀ ਪਾਉਣਾ। ਇਸ ਤੋਂ ਫਿਰ ਉੱਪਰ ਸਾਈਜ਼ ਆ ਜਾਏਗਾ ਜੀ, ਫਿਰ ਕਿਲੋ ਵਾਲਾ ਸਾਈਜ਼ ਆਏਗਾ। ਠੀਕ ਹੈ ਜੀ, ਇੱਕੋ ਤਰ੍ਹਾਂ ਦੇ ਯਾਨੀ ਕਿ ਡਿਜ਼ਾਈਨ, ਕਿਸੇ ਨੇ ਇੱਕੋ ਤਰ੍ਹਾਂ ਦੀ ਕੰਪਲੀਟ ਕਿਚਨ ਦੇ ਵਿੱਚ ਸੈੱਟ ਤੁਹਾਨੂੰ ਚਾਹੀਦੇ ਹੋਣ ਕੰਪਲੀਟ, ਇਹ ਛੋਟੇ ਤੋਂ ਲੈ ਕੇ ਵੱਡੇ ਸਾਈਜ਼ ਤੱਕ ਸਾਰੇ ਮਿਲ ਜਾਣਗੇ। ਆਹ ਕਿਲੋ ਵਾਲਾ ਸਾਈਜ਼ ਆ ਜਾਣਾ ਜੀ। ਇਸ ਤੋਂ ਬਾਅਦ ਜੇ ਕਿਸੇ ਨੂੰ ਹੋਰ ਵੱਡਾ ਸਾਈਜ਼ ਚਾਹੀਦਾ, ਫਿਰ ਆ ਡੇਢ ਕਿਲੋ ਦੀ ਕਪੈਸਿਟੀ ਆ ਜਾਏਗੀ। ਪ੍ਰਿੰਟ ਦੇਖੋ ਕਿੱਡਾ ਸ਼ਾਨਦਾਰ ਗੁਲਾਬੀ ਕਲਰ ਦਾ ਪ੍ਰਿੰਟ ਹੈ, ਫਲਾਵਰ ਵਾਲੇ ਡੱਬੇ ਆ, ਬਹੁਤ ਵਧੀਆ ਚੀਜ਼ ਹੈ। ਇਸ ਤੋਂ ਬਾਅਦ ਫਿਰ ਵੱਡਾ ਸਾਈਜ਼ ਆ ਜਾਏਗਾ ਜੀ ਦੋ ਕਿਲੋ। ਆਹ ਦੋ ਕਿਲੋ ਦੀ ਕਪੈਸਿਟੀ ਹੈ। ਦੋ ਕਿਲੋ ਯਾਨੀ ਕਿ ਕਿਸੇ ਨੇ ਚੀਜ਼ ਪਾਉਣੀ ਹੋਵੇ, ਦਾਲ ਵਗੈਰਾ ਜਾਂ ਕੋਈ ਆਪਣਾ ਖੰਡ ਪਾਉਣੀ ਹੈ ਜਾਂ ਕੋਈ ਚੀਜ਼ ਪਾਉਣੀ ਹੈ, ਆਹ ਦੋ ਕਿਲੋ ਵਾਲਾ ਸਾਈਜ਼। ਜੇ ਹੋਰ ਇਸ ਤੋਂ ਵੱਡਾ ਸਾਈਜ਼ ਚਾਹੀਦਾ, ਫਿਰ ਤਿੰਨ ਕਿਲੋ ਦੀ ਕਪੈਸਿਟੀ ਆ ਜਾਏਗੀ। ਆਹ ਤਿੰਨ ਕਿਲੋ ਦੀ ਕਪੈਸਿਟੀ ਆ ਜਾਂਦੀ ਹੈ। ਯਾਨੀ ਕਿ ਆਪਣੇ ਕੋਲ ਦੋ, ਚਾਰ, ਛੇ, ਸੱਤ, ਸੱਤ ਯਾਨੀ ਕਿ ਸਾਈਜ਼ ਆ ਜਾਂਦੇ ਆ। ਤਿੰਨ ਸੌ ਗ੍ਰਾਮ ਤੋਂ ਲੈ ਕੇ ਤਿੰਨ ਕਿਲੋ ਤੱਕ ਸਾਈਜ਼ ਹੈ। ਸਾਈਜ਼ ਵੇਖ ਲਓ, ਕੁਆਲਿਟੀ ਵੇਖ ਲਓ ਸਾਰੇ, ਯਾਨੀ ਕਿ ਕਿਚਨ ਦਾ ਪ੍ਰੋਪਰ ਕਿਸੇ ਨੇ ਚੇਂਜ ਕਰਨਾ ਹੋਵੇ, ਸਭ ਨੂੰ ਮਿਲ ਸਕਦੇ ਆ। ਠੀਕ ਹੈ ਜੀ, ਇਹ ਕਿਸੇ ਜਿਸ ਕਿਸੇ ਨੂੰ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰ ਸਕਦੇ ਆ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਠੀਕ ਹੈ ਜੀ, ਐਡਰੈਸ ਤੁਹਾਨੂੰ ਫੇਰ ਦੱਸ ਦਿੰਦੇ ਆ। ਨਵੇਂ ਬੱਸ ਸਟੈਂਡ ਤੋਂ ਤੁਸੀਂ ਅੰਦਰ ਮਾਰਕੀਟ ਨੂੰ ਆਉਣਾ, ਕਮੇਟੀ ਘਰ ਚੌਂਕ ਆਏਗਾ, ਕਮੇਟੀ ਘਰ ਚੌਂਕ ਤੋਂ ਬਾਅਦ ਆਏਗਾ ਪੰਜਾ- ਪੁਰਾਣਾ ਪੰਜਾਬ ਨੈਸ਼ਨਲ ਬੈਂਕ, ਉਹਦੇ ਬਿਲਕੁਲ ਨਾਲ ਹੀ ਹੈ ਵਿਸ਼ਾਲ ਬਰਤਨ ਸਟੋਰ, ਜੂਰੀ ਨੂਰੀ ਜਨਰਲ ਸਟੋਰ ਦੇ ਨਾਲ ਵਿਸ਼ਾਲ ਬਰਤਨ ਸਟੋਰ। ਜਿਸ ਕਿਸੇ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰ ਸਕਦਾ ਹੈ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।